ਤੇ ਟੀਮ ਜਿਤਾਉਣ ਦਾ ਦਮ ਰੱਖਦਾ, ਪਰ ਡੱਗੋ ਵਾਲੇ ਬੱਚਾ ਬੱਚਾ ਜਾਣਦਾ ਹੈ। ਡੱਗੋ ਨੇ ਕਹਿੰਦਾ ਨਾ ਬੰਦਾ ਬੜਾ ਧਾਕੜਾ ਹੈ, ਇਹਦਾ ਤੇ ਨਾਈ ਮਾਪਿਆਂ ਨੇ ਧਾਕੜ ਰੱਖ ਦਿੱਤਾ ਹੈ। ਪਰ ਕਹਿੰਦੇ ਰਵੀ ਕੈਮਰਨ ਵਾਲਾ ਮੇਰੇ ਵੀਰੋ ਕੈਂਥਲ ਤੋਂ ਚੱਲ ਕੇ ਆਇਆ, ਕਬੱਡੀ ਦੇ ਵਿੱਚ ਵੱਖਰੀ ਹੈ ਛਵੀ, ਰੇਡਾਂ ਬੇਲ ਬੇਲ ਪਾਉਂਦਾ ਕੈਮਰਨ ਦਾ ਰਵੀ, ਬੇਲ ਬੇਲ ਕਬੱਡੀਆਂ ਪਾਉਂਦਾ ਦਮ ਰੱਖਦਾ, ਆਪਣੇ ਦਮ ਤੇ ਟੀਮ ਜਿਤਾਉਣ ਦਾ ਦਮ ਰੱਖਦਾ, ਪਰ ਡੱਗੋ ਵਾਲੇ ਬੱਚਾ ਬੱਚਾ ਜਾਣਦਾ ਹੈ, ਡੱਗੋ ਵਾਲੇ ਬੱਚਾ ਬੱਚਾ ਜਾਣਦਾ ਹੈ। ਵਾਹਿਗੁਰੂ ਮਿਹਰ ਕਰੇ।
ਪ੍ਰਮਾਤਮਾ ਮਿਹਰ ਰੱਖੇ ਇਹਨਾਂ ਕਬੱਡੀ ਦੇ ਹੀਰਿਆਂ ਦੇ ਉੱਪਰ, ਕਦੇ ਕਿਸੇ ਖਿਡਾਰੀ ਨੂੰ ਤੱਤੀ ਵਾ ਨਾ ਲੱਗੇ। ਜਿੱਦਾਂ ਹੱਸਦੇ ਖੇਡਦੇ ਆਉਂਦੇ ਉਸੇ ਤਰ੍ਹਾਂ ਹੱਸ ਖੇਡ ਕੇ ਆਪਣੇ ਘਰਾਂ ਨੂੰ ਵਾਪਸ ਜਾਣ। ਸਾਰੇ ਵੀਰ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ।
ਹਾਂਜੀ ਮਿੱਤਰੋ, ਜੋ ਤੁਸੀਂ ਇਹ ਕਲਿੱਪ ਵੇਖੀ ਹੈ, ਇਹ ਅੱਜ ਜੇਠੂਕੇ ਦੇ ਵਿੱਚ ਉਗੋਕੇ ਤੇ ਦਬੁਰਜੀ ਦੇ ਮੈਚ ਦੌਰਾਨ ਰਵੀ ਕੈਲਰਮ ਤੇ ਸ਼ਰਨੇ ਡੱਗੋ ਰਗਮਾਣੇ ਦੀ ਆਪਸੀ ਟੱਕਰ ਵਿੱਚ ਸ਼ਰਨੇ ਦੇ ਹਲਕੀ ਜਿਹੀ ਸੱਟ ਲੱਗੀ। ਵਾਹਿਗੁਰੂ ਦੀ ਕਿਰਪਾ ਨਾਲ ਸ਼ਰਨਾ ਬਿਲਕੁਲ ਠੀਕ ਹੈ ਤੇ ਸਾਰੇ ਅਰਦਾਸ ਕਰਦੇ ਹਾਂ ਕਿ ਇਹ ਖਿਡਾਰੀ ਐਵੇਂ ਹੀ ਗਰਾਊਂਡਾਂ ਦਾ ਸ਼ਿੰਗਾਰ ਰਹਿਣ, ਇਹੀ ਉਮੀਦ ਕਰਦੇ ਹਾਂ। ਧੰਨਵਾਦ।